ਬਜਟ ਵਾਲੇ ਦਿਨ ਹੀ ਵਿੱਤ ਮੰਤਰੀ ਨੇ ਕਿਉਂ ਪਾਈ ਕਰੀਮ ਕਲਰ ਦੀ ਸਾੜੀ? ਕੀ ਹੈ ਇਸ ਪਿੱਛੇ ਦਾ ਖਾਸ ਰਾਜ਼? ਜੀ ਹਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਬਜਟ ਡੇ ਜਿਹੜਾ ਕਿ ਲੁੱਕ ਵਾਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਖਾਸ ਨਜ਼ਰ ਆ ਰਿਹਾ ਅਤੇ ਇਸ ਵਾਰ ਉਹਨਾਂ ਨੇ ਵਾਈਟ ਕਲਰ ਦੀ ਸੁੰਦਰ ਬਾਰਡਰ ਵਾਲੀ ਸਾੜੀ ਚੁਣੀ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਮਧੂਬਨੀ ਕਲਾ ਅਤੇ ਪਦਮ ਪੁਰਸਕਾਰ ਜੇਤੂ ਦੁਲਾਰੀ ਦੇਵੀ ਦੇ ਹੁਨਰ ਦਾ ਸਨਮਾਨ ਕਰਨ ਦੇ ਲਈ ਇਹ ਸਾੜੀ ਪਾਈ ਹੈ। ਦੱਸਦੇ ਕਿ ਬਜਟ ਦੋ ਹਜ਼ਾਰ ਪੱਚੀ ਪੇਸ਼ ਕਰਨ ਦੇ ਲਈ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸੁਨਹਿਰੀ ਕੰਮ ਵਾਲੀ ਇੱਕ ਸਾਫ਼ ਵਾਈਟ ਸਾੜੀ ਚੁਣੀ ਹੈ। ਉਹਨਾਂ ਨੇ ਇਸ ਨੂੰ ਇੱਕ ਸਾਲ ਇੱਕ ਜਿਹੜਾ ਕਿ ਇੱਕ ਸ਼ਾਲ ਅਤੇ ਲਾਲ ਬਲਾਊਜ਼ ਪਾਇਆ ਹੋਇਆ ਹੈਗਾ। ਦੱਸਦੇ ਕਿ ਬਜਟ ਪੇਸ਼ ਕਰਨ ਤੋਂ ਪਹਿਲਾਂ ਵਿੱਤ ਮੰਤਰੀ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਵੀ ਮੁਲਾਕਾਤ ਕੀਤੀ ਅਤੇ ਮਹਾਮਹਿਮ ਰਾਸ਼ਟਰਪਤੀ ਨੇ ਉਹਨਾਂ ਨੂੰ ਦਹੀਂ ਅਤੇ ਖੰਡ ਖਵਾਈ ਅਤੇ ਬਜਟ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ। ਉਹ ਵੀਡੀਓ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਦਹੀਂ ਖੰਡ ਜਿਹੜੀ ਕਿ ਖਵਾਈ ਜਾ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੁਲਾਰੀ ਦੇਵੀ ਦੋ ਹਜ਼ਾਰ ਇੱਕੀ ਦੇ ਪਦਮ ਸ਼੍ਰੀ ਪੁਰਸਕਾਰ ਜੇਤੂ ਹਨ। ਜਦੋਂ ਵਿੱਤ ਮੰਤਰੀ ਜਿਹੜੇ ਕਿ ਮਿਥਿਲਾ ਆਰਟ ਇੰਸਟੀਚਿਊਟ ਵਿਖੇ ਕ੍ਰੈਡਿਟ ਜਿਹੜੇ ਕਿ ਆਊਟਰੀਚ ਗਤੀਵਿਧੀ ਦੇ ਲਈ ਮਧੂਬਨੀ ਗਏ ਤਾਂ ਉਹ ਦੁਲਾਰੀ ਦੇਵੀ ਨੂੰ ਮਿਲੇ ਅਤੇ ਬਿਹਾਰ ਦੇ ਵਿੱਚ ਮਧੂਬਨੀ ਕਲਾ ਬਾਰੇ ਆ ਜਿਹੜੇ ਕਿ ਸੁਹਿਰਦ ਵਿਚਾਰਾਂ ਦਾ ਆਦਾਨ ਪ੍ਰਦਾਨ ਕੀਤਾ ਤੇ ਦੁਲਾਰੀ ਦੇਵੀ ਨੇ ਸਾੜੀ ਭੇਟ ਕੀਤੀ ਸੀ ਅਤੇ ਵਿੱਤ ਮੰਤਰੀ ਨੂੰ ਬਜਟ ਵਾਲੇ ਦਿਨ ਇਸ ਨੂੰ ਪਹਿਨਣ ਦੇ ਲਈ ਕਿਹਾ ਸੀਗਾ। ਇਹ ਸੀਗਾ ਇਸ ਪਿੱਛੇ ਦਾ ਰਾਜ਼ ਕਿ ਵਿੱਤ ਮੰਤਰੀ ਨੇ ਬਜਟ ਵਾਲੇ ਦਿਨ ਹੀ ਆ ਸਾੜੀ ਕਿਉਂ ਪਾਈ ਸੀਗੀ। ਦੱਸਦੇ ਕਿ ਹਰ ਸਾਲ ਦੋ ਹਜ਼ਾਰ ਪੱਚੀ ਦਾ ਬਜਟ ਪੇਸ਼ ਕਰਨ ਤੋਂ ਪਹਿਲਾਂ ਵਿੱਤ ਮੰਤਰੀ ਦਾ ਰੂਪ ਜਾਣਨ ਦੀ ਸਾਰਿਆਂ ਨੂੰ ਉਤਸੁਕਤਾ ਹੁੰਦੀ ਹੈ ਕਿ ਇਸ ਵਾਰ ਉਹ ਆਪਣੇ ਲੁੱਕ ਦੇ ਵਿੱਚ ਕਿਹੋ ਜਿਹੇ ਨਜ਼ਰ ਆਉਣਗੇ। ਤਾਂ ਦੱਸਦੇ ਕਿ ਵਿੱਤ ਮੰਤਰੀ ਦਾ ਹਰ ਬਜਟ ਦੇ ਲਈ ਇੱਕ ਖਾਸ ਰੂਪ ਅਪਣਾਉਂਦੇ ਨੇ। ਹਰ ਵਾਰ ਉਹਨਾਂ ਦੀ ਜਿਹੜੀ ਕਿ ਪਰਸਨੈਲਿਟੀ ਹੁੰਦੀ ਹੈ ਉਹ ਹਰ ਕੋਈ ਦੇਖਣਾ ਚਾਹੁੰਦਾ ਹੈਗਾ ਤੇ ਇਸ ਪਿੱਛੇ ਦਾ ਖਾਸ ਰਾਜ਼ ਵੀ ਜਾਣਨਾ ਚਾਹੁੰਦੇ ਨੇ ਕਿ ਅੱਜ ਉਹਨਾਂ ਨੇ ਅਜਿਹਾ ਜਿਹੜਾ ਕਿ ਕਿਹੋ ਜਿਹਾ ਲੁੱਕ ਅਪਣਾਇਆ ਹੈਗਾ ਤਾਂ ਕਿਉਂ। ਦੱਸਦੇ ਕਿ ਹਰ ਸਾਲ ਬਜਟ ਵਾਲੇ ਦਿਨ ਹੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਇੱਕ ਖਾਸ ਲੁੱਕ ਹੁੰਦਾ ਹੈ ਅਤੇ ਉਹ ਵੱਖ-ਵੱਖ ਰੰਗਾਂ ਦੀਆਂ ਸਾੜੀਆਂ ਦੇ ਵਿੱਚ ਦਿਖਾਈ ਦਿੰਦੀਆਂ ਨੇ। ਪਿਛਲੇ ਬਜਟ ਦੇ ਵਿੱਚ ਵੀ ਉਹਨਾਂ ਨੇ ਚਿੱਟੇ, ਲਾਲ, ਪੀਲੇ, ਨੀਲੇ, ਜਿਹੜੀ ਕਿ ਭੂਰੇ ਵਰਗੇ ਰੰਗਾਂ ਨੂੰ ਵੀ ਚੁਣਿਆ ਸੀਗਾ। ਉਹ ਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਹਰ ਸਾਲ ਉਹ ਆਪਣੀ ਲੁੱਕ ਦੇ ਵਿੱਚ ਇੱਕ ਅਨੋਖੀ ਹੀ ਪੇਸ਼ਕਸ਼ ਜਿਹੜੀ ਕਿ ਨਜ਼ਰ ਆਉਂਦੀ ਹੈਗੀ ਹੈ। ਤਾਂ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਦਾ ਪਹਿਲਾ ਬਜਟ ਜਿਹੜਾ ਕਿ ਨਿਰਮਲਾ ਸੀਤਾਰਮਨ ਨੇ ਪੇਸ਼ ਕਰ ਦਿੱਤਾ ਹੈਗਾ। ਤਾਂ ਦੱਸ ਦਈਏ ਕਿ ਅੱਜ ਉਹਨਾਂ ਨੇ ਕਰੀਮ ਕਲਰ ਦੀ ਸਾੜੀ ਪਾਈ ਹੋਈ ਹੈ ਤੇ ਲਾਲ ਕਲਰ ਦਾ ਬਲਾਊਜ਼ ਵੀ ਪਾਇਆ ਹੋਇਆ ਹੈ ਤੇ ਲਾਲ ਕਲਰ ਦਾ ਸ਼ਾਲ ਵੀ ਜਿਹੜਾ ਕਿ ਉਹਨਾਂ ਨੇ ਪਾਇਆ ਹੋਇਆ ਹੈ।
ਬਜਟ ਵਾਲੇ ਦਿਨ ਹੀ ਵਿੱਤ ਮੰਤਰੀ ਨੇ ਕਿਉਂ ਪਾਈ ਕਰੀਮ ਕਲਰ ਦੀ ਸਾੜੀ? ਕੀ ਹੈ ਇਸ ਪਿੱਛੇ ਦਾ ਖਾਸ ਰਾਜ਼? ਜੀ ਹਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਬਜਟ ਡੇ ਜਿਹੜਾ ਕਿ ਲੁੱਕ ਵਾਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਖਾਸ ਨਜ਼ਰ ਆ ਰਿਹਾ ਅਤੇ ਇਸ ਵਾਰ ਉਹਨਾਂ ਨੇ ਵਾਈਟ ਕਲਰ ਦੀ ਸੁੰਦਰ ਬਾਰਡਰ ਵਾਲੀ ਸਾੜੀ ਚੁਣੀ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਮਧੂਬਨੀ ਕਲਾ ਅਤੇ ਪਦਮ ਪੁਰਸਕਾਰ ਜੇਤੂ ਦੁਲਾਰੀ ਦੇਵੀ ਦੇ ਹੁਨਰ ਦਾ ਸਨਮਾਨ ਕਰਨ ਦੇ ਲਈ ਇਹ ਸਾੜੀ ਪਾਈ ਹੈ। ਦੱਸਦੇ ਕਿ ਬਜਟ ਦੋ ਹਜ਼ਾਰ ਪੱਚੀ ਪੇਸ਼ ਕਰਨ ਦੇ ਲਈ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸੁਨਹਿਰੀ ਕੰਮ ਵਾਲੀ ਇੱਕ ਸਾਫ਼ ਵਾਈਟ ਸਾੜੀ ਚੁਣੀ ਹੈ। ਉਹਨਾਂ ਨੇ ਇਸ ਨੂੰ ਇੱਕ ਸਾਲ ਇੱਕ ਜਿਹੜਾ ਕਿ ਇੱਕ ਸ਼ਾਲ ਅਤੇ ਲਾਲ ਬਲਾਊਜ਼ ਪਾਇਆ ਹੋਇਆ ਹੈਗਾ। ਦੱਸਦੇ ਕਿ ਬਜਟ ਪੇਸ਼ ਕਰਨ ਤੋਂ ਪਹਿਲਾਂ ਵਿੱਤ ਮੰਤਰੀ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਵੀ ਮੁਲਾਕਾਤ ਕੀਤੀ ਅਤੇ ਮਹਾਮਹਿਮ ਰਾਸ਼ਟਰਪਤੀ ਨੇ ਉਹਨਾਂ ਨੂੰ ਦਹੀਂ ਅਤੇ ਖੰਡ ਖਵਾਈ ਅਤੇ ਬਜਟ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ। ਉਹ ਵੀਡੀਓ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਦਹੀਂ ਖੰਡ ਜਿਹੜੀ ਕਿ ਖਵਾਈ ਜਾ ਰਹੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੁਲਾਰੀ ਦੇਵੀ ਦੋ ਹਜ਼ਾਰ ਇੱਕੀ ਦੇ ਪਦਮ ਸ਼੍ਰੀ ਪੁਰਸਕਾਰ ਜੇਤੂ ਹਨ। ਜਦੋਂ ਵਿੱਤ ਮੰਤਰੀ ਜਿਹੜੇ ਕਿ ਮਿਥਿਲਾ ਆਰਟ ਇੰਸਟੀਚਿਊਟ ਵਿਖੇ ਕ੍ਰੈਡਿਟ ਜਿਹੜੇ ਕਿ ਆਊਟਰੀਚ ਗਤੀਵਿਧੀ ਦੇ ਲਈ ਮਧੂਬਨੀ ਗਏ ਤਾਂ ਉਹ ਦੁਲਾਰੀ ਦੇਵੀ ਨੂੰ ਮਿਲੇ ਅਤੇ ਬਿਹਾਰ ਦੇ ਵਿੱਚ ਮਧੂਬਨੀ ਕਲਾ ਬਾਰੇ ਆ ਜਿਹੜੇ ਕਿ ਸੁਹਿਰਦ ਵਿਚਾਰਾਂ ਦਾ ਆਦਾਨ ਪ੍ਰਦਾਨ ਕੀਤਾ ਤੇ ਦੁਲਾਰੀ ਦੇਵੀ ਨੇ ਸਾੜੀ ਭੇਟ ਕੀਤੀ ਸੀ ਅਤੇ ਵਿੱਤ ਮੰਤਰੀ ਨੂੰ ਬਜਟ ਵਾਲੇ ਦਿਨ ਇਸ ਨੂੰ ਪਹਿਨਣ ਦੇ ਲਈ ਕਿਹਾ ਸੀਗਾ। ਇਹ ਸੀਗਾ ਇਸ ਪਿੱਛੇ ਦਾ ਰਾਜ਼ ਕਿ ਵਿੱਤ ਮੰਤਰੀ ਨੇ ਬਜਟ ਵਾਲੇ ਦਿਨ ਹੀ ਆ ਸਾੜੀ ਕਿਉਂ ਪਾਈ ਸੀਗੀ। ਦੱਸਦੇ ਕਿ ਹਰ ਸਾਲ ਦੋ ਹਜ਼ਾਰ ਪੱਚੀ ਦਾ ਬਜਟ ਪੇਸ਼ ਕਰਨ ਤੋਂ ਪਹਿਲਾਂ ਵਿੱਤ ਮੰਤਰੀ ਦਾ ਰੂਪ ਜਾਣਨ ਦੀ ਸਾਰਿਆਂ ਨੂੰ ਉਤਸੁਕਤਾ ਹੁੰਦੀ ਹੈ ਕਿ ਇਸ ਵਾਰ ਉਹ ਆਪਣੇ ਲੁੱਕ ਦੇ ਵਿੱਚ ਕਿਹੋ ਜਿਹੇ ਨਜ਼ਰ ਆਉਣਗੇ। ਤਾਂ ਦੱਸਦੇ ਕਿ ਵਿੱਤ ਮੰਤਰੀ ਦਾ ਹਰ ਬਜਟ ਦੇ ਲਈ ਇੱਕ ਖਾਸ ਰੂਪ ਅਪਣਾਉਂਦੇ ਨੇ। ਹਰ ਵਾਰ ਉਹਨਾਂ ਦੀ ਜਿਹੜੀ ਕਿ ਪਰਸਨੈਲਿਟੀ ਹੁੰਦੀ ਹੈ ਉਹ ਹਰ ਕੋਈ ਦੇਖਣਾ ਚਾਹੁੰਦਾ ਹੈਗਾ ਤੇ ਇਸ ਪਿੱਛੇ ਦਾ ਖਾਸ ਰਾਜ਼ ਵੀ ਜਾਣਨਾ ਚਾਹੁੰਦੇ ਨੇ ਕਿ ਅੱਜ ਉਹਨਾਂ ਨੇ ਅਜਿਹਾ ਜਿਹੜਾ ਕਿ ਕਿਹੋ ਜਿਹਾ ਲੁੱਕ ਅਪਣਾਇਆ ਹੈਗਾ ਤਾਂ ਕਿਉਂ। ਦੱਸਦੇ ਕਿ ਹਰ ਸਾਲ ਬਜਟ ਵਾਲੇ ਦਿਨ ਹੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਇੱਕ ਖਾਸ ਲੁੱਕ ਹੁੰਦਾ ਹੈ ਅਤੇ ਉਹ ਵੱਖ-ਵੱਖ ਰੰਗਾਂ ਦੀਆਂ ਸਾੜੀਆਂ ਦੇ ਵਿੱਚ ਦਿਖਾਈ ਦਿੰਦੀਆਂ ਨੇ। ਪਿਛਲੇ ਬਜਟ ਦੇ ਵਿੱਚ ਵੀ ਉਹਨਾਂ ਨੇ ਚਿੱਟੇ, ਲਾਲ, ਪੀਲੇ, ਨੀਲੇ, ਜਿਹੜੀ ਕਿ ਭੂਰੇ ਵਰਗੇ ਰੰਗਾਂ ਨੂੰ ਵੀ ਚੁਣਿਆ ਸੀਗਾ। ਉਹ ਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਹਰ ਸਾਲ ਉਹ ਆਪਣੀ ਲੁੱਕ ਦੇ ਵਿੱਚ ਇੱਕ ਅਨੋਖੀ ਹੀ ਪੇਸ਼ਕਸ਼ ਜਿਹੜੀ ਕਿ ਨਜ਼ਰ ਆਉਂਦੀ ਹੈਗੀ ਹੈ। ਤਾਂ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਦਾ ਪਹਿਲਾ ਬਜਟ ਜਿਹੜਾ ਕਿ ਨਿਰਮਲਾ ਸੀਤਾਰਮਨ ਨੇ ਪੇਸ਼ ਕਰ ਦਿੱਤਾ ਹੈਗਾ। ਤਾਂ ਦੱਸ ਦਈਏ ਕਿ ਅੱਜ ਉਹਨਾਂ ਨੇ ਕਰੀਮ ਕਲਰ ਦੀ ਸਾੜੀ ਪਾਈ ਹੋਈ ਹੈ ਤੇ ਲਾਲ ਕਲਰ ਦਾ ਬਲਾਊਜ਼ ਵੀ ਪਾਇਆ ਹੋਇਆ ਹੈ ਤੇ ਲਾਲ ਕਲਰ ਦਾ ਸ਼ਾਲ ਵੀ ਜਿਹੜਾ ਕਿ ਉਹਨਾਂ ਨੇ ਪਾਇਆ ਹੋਇਆ ਹੈ।